Tarn Taran, Punjab State Power Corporation Limited के मुख्य कार्यालय गेट के सामने बिजली बोर्ड कर्मचारी यूनियन के नेता गुरप्रीत सिंह गंडीविंड के नेतृत्व में सैकड़ों कर्मचारियों ने पंजाब सरकार के खिलाफ विरोध प्रदर्शन किया और आज भारी नारेबाजी और धरना दिया जाएगा। 21 अगस्त से 31 अगस्त तक ऑफिस और फील्ड में काम करने वाले बिजली बोर्ड के कर्मचारी सिर्फ 8 घंटे काम करेंगे, ओवरटाइम काम नहीं करेंगे। इस अवसर पर गुरप्रीत सिंह गंडीविंड ने कहा कि Punjab State Power Corporation Limited के उपयुक्त अधिकारियों ने 15 अगस्त को मुख्यमंत्री भगवंत सिंह मान के साथ बैठक करने का वादा किया था। बिजली बोर्ड के कार्यालयों के सामने विरोध प्रदर्शन और भारी नारेबाजी और धरना दिया जा रहा है। आज होने वाली बैठक में 22 अगस्त के बाद बिजली बोर्ड के कार्यालयों में काम करने वाले और बाहर क्षेत्र में काम करने वाले लोग केवल 8 घंटे की ड्यूटी करेंगे और इसके अलावा 31 अगस्त तक कोई भी कर्मचारी काम नहीं करेगा। 1 सितंबर को बिजली मंत्री हरभजन सिंह ईटीओ के घर के सामने धरना दिया जाएगा और विशाल नारेबाजी व झंडा मार्च निकाला जाएगा।
2 ਦਿਨ ਦਾ ਰੋਸ ਰੈਲੀਆਂ ਕਰਨ ਦਾ ਸੱਦਾ ਆ PSEB EMPLOYEE joint forum ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸੱਦੇ ਤੇ, ਕਿਉਂਕਿ ਪਹਿਲਾਂ ਅਸੀਂ 29 ਤੇ 30 ਜੁਲਾਈ ਨੂੰ 2 ਦਿਨ ਸਾਰੇ ਪੰਜਾਬ ਦੇ ਵਿੱਚ ਡਿਵੀਜ਼ਨ ਪੱਧਰ ਤੇ ਰੋਸ ਰੈਲੀਆਂ ਕੀਤੀਆਂ ਸੀ। ਉਹਦੇ ਤੋਂ ਬਾਅਦ ਸਾਡੀ 31 ਤਰੀਕ ਨੂੰ ਮਾਨਯੋਗ ਬਿਜਲੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਪਾਵਰ ਦੀ ਮੈਨੇਜਮੈਂਟ ਦੇ ਨਾਲ ਚੰਡੀਗੜ੍ਹ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਵਿੱਚ ਸਾਡੇ ਬਹੁਤ ਸਾਰੇ ਮਸਲੇ ਸੀ ਜਿਨ੍ਹਾਂ ਬਾਰੇ ਸਹਿਮਤੀ ਬਣੀ ਸੀ। ਪਾਵਰ ਦੀ ਮੈਨੇਜਮੈਂਟ, ਜਥੇਬੰਦੀਆਂ ਔਰ ਮਾਨਯੋਗ ਬਿਜਲੀ ਮੰਤਰੀ ਦੇ ਦਰਮਿਆਨ ਸਹਿਮਤੀ ਬਣੀ ਸੀ ਕਿ ਇਹ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਇਹ 15 ਅਗਸਤ ਤੱਕ ਜਿਹੜਾ ਉਹ ਪੰਜਾਬ ਸਰਕਾਰ ਦੇ ਨਾਲ, ਮਾਨਯੋਗ ਸੀਐਮ ਸਾਹਿਬ ਦੇ ਨਾਲ ਗੱਲਬਾਤ ਕਰਕੇ ਤੇ ਇਹਨਾਂ ਦਾ ਨਿਪਟਾਰਾ ਕਰਾਂਗੇ। ਪਰ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ 15 ਅਗਸਤ ਲੰਘ ਗਈ ਆ। ਉਸ ਵਕਤ ਅਸੀਂ ਇੱਕ ਭਖਦਾ ਮਸਲਾ ਸੀ ਕਿ ਪੰਜਾਬ ਦੇ ਵਿੱਚ ਇਸ ਜਿਹੜਾ ਬਿਜਲੀ ਦਾ ਅਦਾਰਾ ਪੀਐਸਪੀਸੀਐਲ, ਇਹਦੇ 'ਚ ਬਹੁਤ ਵੱਡੇ ਪੱਧਰ ਤੇ ਕਰਮਚਾਰੀਆਂ ਦੀਆਂ ਮੌਤਾਂ ਹੋ ਰਹੀਆਂ ਬਿਜਲੀ ਦੇ ਕਰੰਟ ਦੇ ਨਾਲ। ਤੇ ਅਸੀਂ ਮੰਗ ਕੀਤੀ ਸੀ ਕਿ ਜਿਹੜੇ ਕਰਮਚਾਰੀ ਦੀ ਡਿਊਟੀ ਦੌਰਾਨ ਪੋਲ ਦੇ ਉੱਤੇ ਕਰੰਟ ਲੱਗ ਕੇ ਮੌਤ ਹੋ ਜੇ, ਉਹਨੂੰ 1 ਕਰੋੜ ਰੁਪਈਆ ਜਿਹੜਾ ਮੁਆਵਜ਼ਾ ਦੇਵੇ ਸਰਕਾਰ, ਤੇ ਨਾਲ ਸ਼ਹੀਦ ਦਾ ਦਰਜਾ ਦੇ ਕੇ ਨਾਲ ਉਹਦੇ ਜਿਹੜੇ ਪੀੜਤ ਪਰਿਵਾਰ ਦਾ ਕੋਈ ਨੌਕਰੀ ਕਰਨ ਵਾਲਾ ਕੋਈ ਨੌਜਵਾਨ ਬੱਚਾ, ਉਹਨੂੰ ਤੁਰੰਤ ਪਹਿਲ ਦੇ ਆਧਾਰ ਤੇ ਨੌਕਰੀ ਦਿੱਤੀ ਜਾਵੇ। ਇਹਦੇ ਬਾਰੇ ਬਿਜਲੀ ਮੰਤਰੀ ਜੀ ਨੇ ਕਿਹਾ ਸੀ ਕਿ ਇਹ ਮਾਮਲਾ ਸੀਐਮ ਸਾਹਿਬ ਦੇ ਲੈਵਲ ਦਾ, ਅਸੀਂ ਉਹਨਾਂ ਨਾਲ ਗੱਲ ਕਰਕੇ। ਉਸ ਵਕਤ ਜਿਹੜੇ ਪਾਵਰ ਸੈਕਟਰੀ ਨੇ ਸ੍ਰੀ ਤੇਜਵੀਰ ਸਿੰਘ IAS, ਉਹਨਾਂ ਨੇ ਵੀ ਸਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਇਹ ਤੁਹਾਡਾ ਮਸਲਾ ਜਿਹੜਾ ਇਹ ਉਠਾਵਾਂਗੇ। ਔਰ ਇਹਦੇ ਨਾਲ ਸਾਡੇ ਬਹੁਤ ਸਾਰੇ ਮਸਲੇ ਆ ਜਿਹੜੇ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਦੇ ਨਾਲ ਜੁੜੇ ਨੇ ਤੇ ਸਾਂਝੀਆਂ ਮੰਗਾਂ ਨੇ ਸਾਡੀਆਂ, ਤੇ ਉਹ ਲੇਕਿਨ 15 ਤਰੀਕ ਲੰਘ ਗਈ ਆ ਤੇ ਮੈਨੇਜਮੈਂਟ ਨੇ ਜਾਂ ਪੰਜਾਬ ਦੀ ਸਰਕਾਰ ਨੇ ਕੋਈ ਇੱਕ ਵੀ ਮੰਗ ਨਹੀਂ ਮੰਨੀ। ਉਹਦੇ ਰੋਸ ਵਜੋਂ ਅੱਜ ਤੇ ਕੱਲ੍ਹ ਅਸੀਂ ਜਿਹੜਾ ਇਹ ਰੋਸ ਰੈਲੀਆਂ ਕਰਾਂਗੇ ਡਿਵੀਜ਼ਨ ਪੱਧਰ ਤੇ। ਔਰ ਵਰਕ ਟੂ ਰੂਲ ਜਿਹੜਾ ਉਹ ਅੱਜ ਤੋਂ ਲਾ ਕੇ 31 ਤਰੀਕ ਤੱਕ ਕਰਮਚਾਰੀ ਬਣਦੀ ਡਿਊਟੀ ਕਰਨਗੇ, ਭਾਵੇਂ ਉਹ ਗ੍ਰਿਡਾਂ 'ਚ ਹੋਣ ਤੇ ਭਾਵੇਂ ਫੀਲਡ 'ਚ ਹੋਣ, ਭਾਵੇਂ ਦਫ਼ਤਰਾਂ ਦੇ ਵਿੱਚ ਹੋਣ, ਅਸੀਂ 8 ਘੰਟੇ ਡਿਊਟੀ ਕਰਾਂਗੇ। ਇਹਦੇ ਤੋਂ ਅੱਗੇ ਜਾ ਕੇ ਕੋਈ ਡਿਊਟੀ ਸਾਡਾ ਕਰਮਚਾਰੀ ਨਹੀਂ ਕਰੇਗਾ। ਔਰ ਪਹਿਲੀ ਤਰੀਕ ਨੂੰ ਅਸੀਂ ਜਿਹੜਾ ਸਾਡੇ ਬਿਜਲੀ ਮੰਤਰੀ ਨੇ, ਉਹਨਾਂ ਦੀ ਰਿਹਾਇਸ਼ ਤੇ ਨਿਊ ਅੰਮ੍ਰਿਤਸਰ ਵੱਡੇ ਪੱਧਰ ਤੇ ਸਟੇਟ ਲੈਵਲ ਤੇ ਇੱਕ ਧਰਨਾ ਦਿਆਂਗੇ ਔਰ ਉੱਥੇ ਝੰਡਾ ਮਾਰਚ ਕਰਾਂਗੇ। ਇਹ ਸਾਡਾ ਪ੍ਰੋਗਰਾਮ ਆ ਸਾਂਝੇ ਫੋਰਮ ਦਾ ਔਰ ਏਕਤਾ ਮੰਚ ਦਾ।
PRESS KI TAQUAT के लिए तरन तारण से जसबीर सिंह की रिपोर्ट।